ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅ, ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਸਾਡੀ ਪੁਲਿਸ ਪਾਰਟੀ ਵੱਲੋਂ ਇੱਕ ਜੀਟੀ ਰੋਡ ਫਿਰੋਜ਼ਪੁਰ ਮੋਗਾ ਰੋਡ ਤੇ ਮੰਡਿਆਣੀ ਅ, ਪੁਲ ਕੱਟ ਤੇ ਨਾਕਾ ਲਗਾਇਆ ਗਿਆ ਸੀ। ਇਸ ਨਾਕੇ ਦੇ ਦੌਰਾਨ ਜਦੋਂ ਅਸੀਂ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕਰ ਰਹੇ ਸੀ ਤਾਂ ਇੱਕ ਸ਼ੱਕੀ ਗੱਡੀ ਬਲੀਨੋ, ਜੋ ਕਿ ਦਿੱਲੀ ਨੰਬਰ ਸੀ, ਜਦੋਂ ਉਸ ਗੱਡੀ ਦੀ ਸਰਸਰੀ ਚੈਕਿੰਗ ਕੀਤੀ ਗਈ ਤਾਂ ਸਾਨੂੰ ਉਹਦੇ ਵਿੱਚੋਂ ਇੱਕ ਸੌ ਤੀਹ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਜੋ ਦੋਸ਼ੀ ਇੱਕ ਇਹਦੇ ਵਿੱਚ ਗੱਡੀ ਚਲਾ ਰਿਹਾ ਸੀਗਾ, ਜਿਸ ਦਾ ਨਾਮ ਸਤਨਾਮ ਉਰਫ ਕੋਚੀ ਸਨ of Malkit Singh, ਜੋ ਕਿ ਕੌਂਕੇ ਕਲਾਂ ਥਾਣਾ ਜਗਰਾਉਂ ਦਾ ਰਹਿ- ਸਦਰ ਜਗਰਾਉਂ ਦਾ ਰਹਿਣ ਵਾਲਾ ਵਾ। ਇਸ ਕੋਲੋਂ ਅਸੀਂ ਇਹ ਇੱਕ ਸੌ ਤੀਹ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਜਦੋਂ ਇਸ ਤੋਂ ਅਸੀਂ ਅਗਲੇਰੀ ਪੁੱਛਗਿੱਛ ਕੀਤੀ ਤਾਂ ਉਸ ਪੁੱਛਗਿੱਛ ਦੇ ਬਿਨਾਹ ਤੇ ਸਾਨੂੰ ਪਤਾ ਲੱਗਾ ਕਿ ਇਸ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ। ਸੋ ਇਸ ਰਿਕਵਰੀ ਤੋਂ ਬਾਅਦ ਇਹਦੇ ਖਿਲਾਫ ਅਸੀਂ ਥਾਣਾ ਦਾਖਾ ਵਿਖੇ ਇੱਕੀ ਤੇ ਪੱਚੀ ਸੈਕਸ਼ਨ ਐਨਡੀਪੀਐਸ ਐਕਟ ਦੇ ਤਹਿਤ ਐਫ I R ਦਰਜ ਕੀਤੀ ਹੈ। ਅੱਜ ਇਸ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ। ਕੋਰਟ ਵਿੱਚ ਪੇਸ਼ ਕਰਕੇ ਇਸ ਦਾ ਦੋ ਦਿਨ ਦਾ ਰਿਮਾਂਡ ਵੀ ਹਾਸਲ ਕੀਤਾ ਗਿਆ। ਇਸ ਰਿਮਾਂਡ ਦੇ ਦੌਰਾਨ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਕਿ ਇਹ ਕਿੱਥੋਂ ਲੈ ਕੇ ਆਉਂਦਾ ਤੇ ਕਿੱਥੇ ਅੱਗੇ ਵੇਚਦਾ ਵਾ। ਸੋ ਅਲੱਗ-ਅਲੱਗ ਸਾਰੇ ਪਹਿਲੂਆਂ ਨੂੰ ਡਿਟੇਲ ਦੇ ਵਿੱਚ ਵਾਚਿਆ ਜਾਊਗਾ। ਉਹਦੇ ਬਿਨਾਂ ਤੇ ਅਸੀਂ ਜੋ ਇਹ ਨਸ਼ਿਆਂ ਦੀ ਚੇਨ ਆ, ਉਸ ਨੂੰ ਅਹ, ਤੋੜਨ ਵਾਸਤੇ ਅਸੀਂ ਜਿੱਥੋਂ ਲੈ ਕੇ ਆਉਂਦਾ ਉੱਥੋਂ ਤੱਕ ਇਸ ਵਿੱਚ ਪਹੁੰਚ ਕਰਾਂਗੇ। ਸਾਨੂੰ ਪੂਰੀ ਉਮੀਦ ਹੈ ਕਿ ਰਿਮਾਂਡ ਦੌਰਾਨ ਹੋਰ ਦੋਸ਼ੀ ਵੀ ਸਾਹਮਣੇ ਆਉਣਗੇ ਤੇ ਹੋਰ ਇਹਨਾਂ ਕੋਲ ਰਿਕਵਰੀ ਹੋ ਸਕਦੀ ਹੈ। Thank you.